ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Punjab ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ Hoshiarpur ਵਿੱਚ ਚੋਰੀ ਕਰਨ ਵਾਲੇ ਇੱਕ ਵਿਅਕਤੀ ਨੂੰ Jammu ਤੋਂ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਪਿਛਲੇ ਦਿਨੀ ਜ਼ਿਲ੍ਹਾ Hoshiarpur ਦੇ ਹਾਜ਼ੀਪੁਰ ਦੇ ਨੇੜਲੇ ਇਲਾਕੇ ਦਸ਼ਮੇਸ਼ ਨਗਰ ਵਿੱਚ ਇੱਕ ਕਰਿਆਨੇ ਦੀ ਦੁਕਾਨ ਤੇ ਚੋਰਾਂ ਵੱਲੋਂ ਹੱਥ ਸਾਫ਼ ਕੀਤੇ ਗਏ ਸਨ ਤੇ ਇਸ ਦੇ ਨਾਲ ਹੀ ਇੱਕ Tempo Traveller ਗੱਡੀ ਵੀ ਚੋਰੀ ਕੀਤੀ ਗਈ ਸੀ। ਮਾਮਲਾ ਜ਼ਿਲ੍ਹਾ Hoshiarpur ਦੇ ਥਾਣਾ ਹਾਜੀਪੁਰ ਅਧੀਨ ਪੈਂਦੇ ਦਸ਼ਮੇਸ਼ ਨਗਰ ਦਾ ਹੈ। ਚੋਰੀ ਦੇ ਸਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਤਫਤੀਸ਼ ਦੌਰਾਨ ਪੁਲਿਸ ਕਰਮਚਾਰੀ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਦੇ ਹੋਏ ਗੱਡੀ ਦਾ ਪਿੱਛਾ ਕਰਦੇ ਕਰਦੇ Jammu ਪਹੁੰਚ ਗਏ। ਇਸ ਦੌਰਾਨ ਪੁਲਿਸ ਵੱਲੋਂ ਟੈਕਨੀਕਲ ਤਰੀਕੇ ਦੇ ਨਾਲ ਜਾਂਚ ਕਰਦੇ ਹੋਏ ਉੱਥੋਂ ਚੋਰੀ ਦਾ ਸਮਾਨ ਅਤੇ Tempo Traveller ਗੱਡੀ ਨੂੰ ਗਾਈਡ ਕਰਨ ਵਾਲੀ ਕਾਰ ਬਰਾਮਦ ਕਰ ਲਈ। ਇਸ ਤੋਂ ਬਾਅਦ ਇੱਕ ਆਰੋਪੀ ਨੂੰ ਕਾਬੂ ਕਰਕੇ ਉਸ ਦੀ ਨਿਸ਼ਾਨਦੇਹੀ ਤੇ ਚੋਰੀ ਕੀਤਾ ਸਮਾਨ ਅਤੇ Tempo Traveller ਗੱਡੀ ਬਰਾਮਦ ਕੀਤੀ ਗਈ। ਦੋਸ਼ੀ ਦੀ ਪਛਾਣ ਜਾਫਰ ਹੁਸੈਨ ਵਾਸੀ ਕੋਟੜਾ ਪਨੈੜ, ਥਾਣਾ ਧਰਾਲ, ਜ਼ਿਲ੍ਹਾ ਰਜੌਰੀ, Jammu ਵਜੋਂ ਹੋਈ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਹੁਣ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਇਸ ਦੇ ਬਾਕੀ ਦੋਸ਼ੀਆਂ ਬਾਰੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਹਾਂਜੀ, ਰੋਲ ਸਰ।
ਲੰਘੀ 16 ਜੁਲਾਈ ਨੂੰ ਥਾਣਾ ਹਾਜੀਪੁਰ ਵਿੱਚ ਇੱਕ ਇਤਲਾਹ ਮੌਸੂਲ ਹੋਈ ਸੀ, ਜੋ ਅਮਨ ਕੁਮਾਰ ਸਨ ਆਫ ਜਿਹੜਾ ਪ੍ਰੇਮ ਕੁਮਾਰ, ਦਸ਼ਮੇਸ਼ ਕਲੋਨੀ ਹਾਜੀਪੁਰ ਦਾ ਰਹਿਣ ਵਾਲਾ, ਇਹਨੇ ਦੱਸਿਆ ਸੀ ਵੀ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ, ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ, ਉਹਦੇ ਸ਼ਟਰ ਚੋਰੀ ਜਿਹੜੀ ਉੱਪਰ ਨੂੰ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ। ਉਸ ਤੋਂ ਇਲਾਵਾ ਉਸੇ ਦਿਨ ਹੀ ਜਿਹੜੀ ਇੱਕ ਅੱਗੇ ਆ ਕੇ Tempo Traveller ਆ, ਉਹਦਾ ਨੰਬਰ ਹੈਗਾ PB07 ਤੇ
PB 1
PB 1 3883, ਉਹ ਵੀ ਚੋਰੀ ਹੋਣੀ ਪਾਈ ਗਈ ਸੀ। ਜੋ ਇਸ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਤੇ ਮੁੱਖ ਅਫਸਰ ਸਰਦਾਰ ਹਰਪ੍ਰੇਮ ਸਿੰਘ ਬੈਠੇ ਆ, ਇਹਨੇ ਸ਼ੁਰੂ ਕੀਤੀ, ਨਾਲ ਟੀਮਾਂ ਲਈਆਂ, ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ। ਇਹ ਲਗਾਤਾਰ ਇੱਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ Jammu ਚਲੇ ਗਏ। Jammu ਜਾ ਕੇ ਉੱਥੇ ਇਹਨੇ ਉਸ ਜਗ੍ਹਾ ਤੱਕ ਜਿੱਥੇ ਤੱਕ ਕਿ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ Tempo Traveller ਆ, ਉਹਨੂੰ ਇੱਕ ਕਾਰ ਆਲਟੋ ਫੋਲੋ ਕਰ ਰਹੀ ਸੀ, ਉਹ ਜਾਂਦੀ ਮਿਲੀ। ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ, ਟੈਕਨੀਕਲ ਇੰਟੈਲੀਜੈਂਸ, ਉਹਨਾਂ ਕਰਨ ਤੋਂ ਬਾਅਦ ਉੱਥੇ ਜਿਹੜਾ ਉਹ Tempo Traveller ਬਰਾਮਦ ਕੀਤੀ, ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਇਹਨੀ ਇੱਕ ਦੋਸ਼ੀ ਜਿਹੜਾ ਆ, ਜਿਹਦਾ ਨਾਂ ਹੈਗਾ ਆ
ਜਾਫਰ ਹੁਸੈਨ।
ਜਾਫਰ ਹੁਸੈਨ ਪੁੱਤਰ ਅਬਦੁੱਲਾ ਵਾਸੀ ਕੋਟੜਾ ਪਨੈਣ, ਥਾਣਾ ਧਰਾਲ, ਜ਼ਿਲ੍ਹਾ ਰਜੌਰੀ ਨੂੰ ਗ੍ਰਿਫਤਾਰ ਕਰ ਲਿਆ। ਉਹ ਜਿਹੜੀ Tempo Traveller ਚੋਰੀ ਹੋਈ ਸੀ, ਜੋ ਆਲਟੋ ਕਾਰ ਸੀ ਜਿਹੜੀ ਚੋਰੀ 'ਚ ਵਰਤੀ ਗਈ, ਉਹਨੂੰ ਰਿਕਵਰ ਕਰ ਲਿਆ। ਜੋ ਦੁਕਾਨਾਂ 'ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ। ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ, ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਵਿਅਕਤੀ ਹਿਸਟਰੀ ਸ਼ੀਟਰ ਹੈ ਜਾਂ ਵੈਸੇ ਹੀ ਇੱਦਾਂ ਕਿੱਦਾਂ?
ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ, ਉਹ ਸਾਰਾ ਰਿਕਾਰਡਿੰਗ ਪੜਤਾਲ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।